ਉੱਠੋ ਮੇਰੇ ਦੇਸ ਦੇ ਜਵਾਨ ਸੱਜਣੋ, ਓਏ ਮਹਾਨ ਸੱਜਣੋ, ਚਲੋ ਸੇਵਾ ਕਰੀਏ। ਉੱਠੋ ਮੇਰੇ ਦੇਸ ਦੇ ਜਵਾਨ ਸੱਜਣੋ, ਓਏ ਮਹਾਨ ਸੱਜਣੋ, ਚਲੋ ਸੇਵਾ ਕਰੀਏ। ਮਾਝੇ ਵਾਲੇ ਵੀਰਾਂ ਨਾਲ ਜਾ ਕੇ ਖੜੀਏ, ਆਪਾਂ ਹੱਥ ਫੜੀਏ, ਖਾਲੀ ਝੋਲੀ ਭਰੀਏ। ਉੱਠੋ ਮੇਰੇ ਦੇਸ ਦੇ ਜਵਾਨ ਸੱਜਣੋ, ਚਲੋ ਸੇਵਾ ਕਰੀਏ। 5-5 ਫੁੱਟ ਚੜ੍ਹੀ ਰੇਤ ਵੀਰਿਓ, 5-5 ਫੁੱਟ ਚੜ੍ਹੀ ਰੇਤ ਵੀਰਿਓ, ਹਰ ਖੇਤ ਵੀਰਿਓ, ਜੋ ਰਾਵੀ ਨਾਲ ਲੱਗਦੇ। ਪਾਣੀ ਨਾਲ ਬਹੁਤਾ ਬੁਰਾ ਹਾਲ ਹੋ ਗਿਆ ਜੀ, ਮੁਹਾਲ ਹੋ ਗਿਆ, ਨੈਣੋਂ ਨੀਰ ਵਗਦੇ। ਉੱਠੋ ਮੇਰੇ ਦੇਸ ਦੇ ਜਵਾਨ ਸੱਜਣੋ, ਓਏ ਮਹਾਨ ਸੱਜਣੋ, ਚਲੋ ਸੇਵਾ ਕਰੀਏ। ਜਿਹੜਿਆਂ ਗਰੀਬਾਂ ਦੇ ਮਕਾਨ ਢਹਿ ਗਏ, ਕਿੰਨਿਆਂ ਗਰੀਬਾਂ ਦੇ ਮਕਾਨ ਢਹਿ ਗਏ, ਪਸ਼ੂ ਵਿੱਚ ਬਹਿ ਗਏ, ਪਾਣੀ ਰੋੜ੍ਹ ਲੈ ਗਿਆ। ਸੋਹਣਿਆ ਘਰਾਂ 'ਚ ਬੜੀ ਗਾਰ ਵੀਰ ਜੀ, ਧਾਹਾਂ ਮਾਰ ਵੀਰ ਜੀ, ਨਾ ਪੱਲੇ ਕੱਖ ਰਹਿ ਗਿਆ। ਸੋਹਣਿਆ ਘਰਾਂ 'ਚ ਬੜੀ ਖਾਰ ਵੀਰ ਜੀ, ਰੋਂਦੇ ਧਾਹਾਂ ਮਾਰ ਵੀਰ ਜੀ, ਨਾ ਪੱਲੇ ਕੱਖ ਰਹਿ ਗਿਆ। ਉੱਠੋ ਮੇਰੇ ਦੇਸ ਦੇ ਜਵਾਨ ਸੱਜਣੋ, ਓਏ ਮਹਾਨ ਸੱਜਣੋ, ਚਲੋ ਸੇਵਾ ਕਰੀਏ। ਸਤਲੁਜ, ਰਾਵੀ ਤੇ ਬਿਆਸ ਮਿੱਤਰੋ, ਕਰ ਨਾਸ਼ ਮਿੱਤਰੋ, ਹੁਣ ਸ਼ਾਂਤ ਹੋ ਗਿਆ। ਪਰਗਟ ਬਟੂਹੇ ਲੀੜਾ ਲੱਥਾ ਬੰਨ੍ਹ ਲੈ, ਮੇਰੀ ਗੱਲ ਮੰਨ ਲੈ, ਹੁਣ ਕਿੱਥੇ ਖੋ ਗਿਆ ਓਏ, ਕਾਹਤੋਂ ਚੁੱਪ ਹੋ ਗਿਆ ਓਏ, ਚਲੋ ਸੇਵਾ ਕਰੀਏ। ਉੱਠੋ ਮੇਰੇ ਦੇਸ ਦੇ ਜਵਾਨ ਸੱਜਣੋ, ਓਏ ਮਹਾਨ ਸੱਜਣੋ, ਚਲੋ ਸੇਵਾ ਕਰੀਏ ਹੋ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Pargat Batuha। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਹੁਣ ਪਾਣੀ ਦਾ ਜਿਹੜਾ ਲੈਵਲ ਆ ਉਹ ਘੱਟ ਹੋ ਚੁੱਕਿਆ, ਬਹੁਤ ਸਾਰੀਆਂ ਜ਼ਮੀਨਾਂ ਦੇ ਵਿੱਚੋਂ ਪਾਣੀ ਸੋ ਖਤਮ ਹੋ ਚੁੱਕਿਆ ਤੇ ਰੇਗ ਪਈ ਆ, ਗਾਰਾ ਪਿਆ, ਰੇਤਾ ਪਿਆ, ਕੱਖ ਕੰਡਾ ਫਸਲਾਂ ਤਬਾਹ ਹੋਈਆਂ ਪਈਆਂ ਨੇ, ਜਿਹਨੂੰ ਦੇਖ ਕੇ ਰੋਣਾ ਆਉਂਦਾ। ਸੋ ਹੁਣ ਟਾਈਮ ਹੈ ਉਹਨਾਂ ਦੀ ਮਦਦ ਕਰਨ ਦਾ। ਹੁਣ ਸਮਾਂ ਹੈ ਇੱਕ ਮੰਚ ਤੇ ਇਕੱਠੇ ਹੋ ਕੇ, ਜਿਵੇਂ ਅਕਾਲ ਤਖਤ ਦਾ ਹੁਕਮ ਆਊਗਾ, ਗੜਗੱਜ ਸਾਹਿਬ ਨੇ ਬੇਨਤੀ ਕੀਤੀ ਸੀ ਕਿ ਸਾਰੇ ਜਾਣੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਾਂ ਸਾਰੇ ਭੈਣ ਭਰਾਵਾਂ ਦੀ, ਬਿਨਾਂ ਕਿਸੇ ਜਾਤ ਪਾਤ ਧਰਮ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ, ਕੋਈ ਈਸਾਈ ਆ, ਕੋਈ SC ਆ, ਕੋਈ BC ਆ, ਕੋਈ ਜੱਟ ਆ, ਕੋਈ ਤਰਖਾਣ ਆ, ਕੋਈ ਕੁਝ ਵੀ ਆ ਯਾਰ, ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਨਾ ਆਓ ਉਹਨਾਂ ਸਾਰਿਆਂ ਦੀ ਮਦਦ ਕਰੀਏ। ਕਿਸੇ ਨੂੰ ਮੱਝ ਦੀ ਲੋੜ ਆ, ਕਿਸੇ ਨੂੰ ਟਰੈਕਟਰ ਦੀ ਲੋੜ ਆ, ਕਿਸੇ ਨੂੰ ਜ਼ਮੀਨ ਸਾਫ਼ ਕਰਕੇ ਦੇਣ ਦੀ ਜ਼ਰੂਰਤ ਆ, ਕਿਸੇ ਨੂੰ ਬੀਜ ਦੀ ਲੋੜ ਆ, ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਲੋੜ ਆ। ਸੋ ਆਓ ਮਿੱਤਰ ਪਿਆਰਿਓ, ਜਿਹੜੇ ਕਰੋੜਾਂ ਵੰਡਦੇ ਤੇ, ਤੇ ਹੁਣ ਸਾਰੇ ਆ ਕੇ ਇਹਨਾਂ ਦੇ ਨਾਲ ਆਪਾਂ ਕਰੋੜਾਂ ਵੰਡੀਏ, ਹੈ ਨਾ।